ਏ ਹੁੰਦਾ ਆ ਅਸਲ ਹੀਰੋ ਐਵੇਂ ਲੋਕ ਗੋਣ ਵਾਲਾ ਨਾ ਫੋਟੋਆਂ ਕਰਾਉਂਦੇ ਰਹਿੰਦੇ ਆ ਐਕਟਰਾਂ ਨਾਲ ਫੋਟੋ ਕਰਾਉਂਦੇ ਏ ਅਸਲ ਹੀਰੋ ਆ ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਭਾਈ ਬਹੁਤ ਬਾਰੇ ਸਾਰਿਆਂ ਨੂੰ ਪਲੀਜ਼ ਵਾ ਵਾ ਮੈਨੂੰ ਹੋਰੇ ਹੋਰੇ ਪਤਾ ਲੱਗਿਆ ਸਾਡੇ ਨੂੰ ਘਰੇ ਜਿਹੜੇ ਦੀ ਬਹੁਤ ਵੱਡੀ ਫਰਕ ਕਰ ਮਨੁੱਖਤਾ ਦੀ ਸੇਵਾ ਸੁਭੇਤ ਬਹੁਤ ਵੱਡਾ ਉਪਰਾਲਾ ਬਹੁਤ ਵੱਡੀ ਸੇਵਾ ਦੇ ਦੁਪਾਈ ਨੂੰ ਉਹ ਅੱਜ ਖੁਸ਼ੀ ਦੇ ਮੌਕੇ ਤੇ ਜਿਹੜੀ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ ਬਹੁਤ ਚੰਗਾ ਲੱਗਿਆ ਇਧਰ ਹੀ ਆਜੋ ਸਟੇਜ ਤੇ ਇੱਕ ਵਾਰੀ ਮੈਂਟੂ ਜੀ ਬਾਪੂ ਜੀ ਨੂੰ ਵੀ ਲਾਓ ਨਾਲ ਆਵਾਜ਼ ਆਓ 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 ਬਹੁਤ ਮੇਗਾ ਸਵਾਗਤ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਈ ਇਹ ਹੁੰਦੇ ਆ ਅਸਲ ਹੀਰੋ ਐਵੇਂ ਲੋਕ ਗਾਉਣ ਵਾਲਿਆਂ ਨਾਲ ਫੋਟੋਆਂ ਕਰਾਉਂਦੇ ਰਹਿੰਦੇ ਐ ਐਕਟਰਾਂ ਨਾਲ ਫੋਟੋਆਂ ਕਰਾਉਂਦੇ ਇਹ ਅਸਲ ਹੀਰੋ ਆ ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਬਾਈ ਬਹੁਤ ਵੱਡੀ ਇਹਨਾਂ ਦੀ ਸੇਵਾ ਹੈ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਪਿੰਡਾਂ ਦੇ ਵਿੱਚ ਨਾ ਜਿਹੜੇ ਬਾਪੂ ਹੋਣੀ ਐ ਜਿਹੜੇ ਮਾੜੇ ਮੋਟੇ ਕੋਈ ਮੁੰਡੇ ਖੁੰਡੇ ਘਰੇ ਤੰਗ ਤੁੰਗ ਕਰਦੇ ਆ ਉਹ ਬੜਕਾ ਮਾਰਨ ਲੱਗੇ ਕਹਿੰਦੇ ਗੱਲ ਹੀ ਕੋਈ ਨਹੀਂ ਮੈਂ ਝੂਠੇ ਗੱਲ ਤੂੰ ਆਪਦਾ ਕੰਮ ਕਰ ਅਸੀਂ ਆਪਦਾ ਕਰਾਂ ਤੇ ਬਹੁਤ ਵੱਡੀ ਸੇਵਾ ਨਹੀਂ ਬੋਲਦੇ ਹੋ ਅਸ਼ੀਰਵਾਦ ਦੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਰਿਵਾਰ ਨੂੰ ਜਿੱਥੇ ਮੁਬਾਰਕਬਾਦ ਦਿੰਨੇ ਆ ਉੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਵੀ ਗੁਰੂ ਮਹਾਰਾਜ ਜੋੜੀ ਦੇ ਮਿਹਰ ਪਰੇ ਹੱਥ ਰੱਖਣ ਪਰਿਵਾਰ ਨੂੰ ਇਸੇ ਤਰ੍ਹਾਂ ਇੱਕ ਚੰਗਾ ਇੱਕ ਸਤਜਾ ਆਪਣਾ ਜਿਹੜਾ ਜੀਵਨ ਆ ਉਹ ਬਦੀਤ ਕਰਨ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ ਬਹੁਤ ਬਹੁਤ ਧੰਨਵਾਦ ਜਵੰਦੇ ਵੀਰ ਦਾ ਵੀਰੇ ਨੇ ਮਾਨ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਇਹਨਾਂ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ੇ ਕਿਉਂਕਿ ਇਹ ਉਹ ਸਿੰਗਰ ਨੇ ਜਿਹੜੇ ਸਾਡੇ ਲੋਕ ਗਾਇਕ ਨੇ ਸੱਚੇ ਪਾਤਸ਼ਾਹ ਵੀਰੇ ਨੇ ਚੜ੍ਹਦੀ ਕਲਾ ਦਾੰਦਰੁਸਤੀ ਬਖਸ਼ੇ ਮੇਰੇ ਭਰਾਵਾਂ ਬਹੁਤ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਬਾਦ ਰਹਾ ਬਹੁਤ ਵੀਡੀਓ ਮਾ ਥੋੜੀਆਂ ਦੇਖਦਾ ਹੁਣ ਬੜੀਆਂ ਜਜ਼ਬਾਤੀ ਹੁੰਦੀਆਂ ਨੇ ਤੇ ਜਦੋਂ ਦੇਖੀ ਨਾ ਕਈ ਵਾਰੀ ਅੱਖਾਂ ਚੋਂ ਪਾਣੀ ਨਿਕਲਿਆ ਹੁੰਦਾ ਤੇ ਮੈਂ ਕਹਿੰਦਾ ਹੁੰਨਾ ਵੀ ਇਹ ਸਾਡੇ ਮਨਾਂ ਦੇ ਬਲਬਲੇ ਹੁੰਦੇ ਆ ਜਜ਼ਬਾਤ ਹੁੰਦੇ ਆ ਜਿਨ੍ਹਾਂ ਦੇ ਜਜ਼ਬਾਤ ਜਿਉਂਦੇ ਆ ਉਹ ਬੰਦੇ ਜਿਉਂਦੇ ਆ ਬਸ ਇੰਨੇ ਤੋਂ ਆਪਦੇ ਅੰਦਰੋਂ ਭਾਵਨਾ ਨੂੰ ਜਗਾ ਕੇ ਰੱਖਣਾ ਸੇਵਾ ਭਾਵਨਾ ਉੱਥੇ ਨਿਕਲਦੀ ਆ ਬਹੁਤ ਚੰਗਾ ਲੱਗਿਆ ਜੀ ਆਇਆਂ ਨੂੰ ਜੀ ਆਇਆਂ ਨੂੰ